ਗੁਰੂ ਕੇ ਲਾਲ ਜਦੋਂ ਸਾਹਿਬਜ਼ਾਦਿਆਂ ਨੇ ਸਰਹੰਦ ਦੀਆਂ ਨੀਆਂ ਦੇ ਅੰਦਰ ਚਿਣੇ ਗਏ, ਉਹ ਆਮ ਪੁਰਾਣਾ ਇੱਕ ਸੁਣਿਆ ਕਰਦੇ ਸੀਗੇ ਵੀ ਉਦੋਂ ਕੰਧਾਂ ਵੀ ਰੋਈਆਂ, ਇੱਕ ਐਸਾ ਗਾਣਾ ਜਿਹਾ ਗਾਇਆ ਸੀ, ਪਰ ਮੇਰੇ ਹੁਣ ਤੱਕ ਵੀ ਉਹ ਅੱਖਾਂ ਦੇ ਸਾਹਮਣੇ ਸੀਨ ਆ ਜਦੋਂ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਅਕਾਲ ਪੁਰਖ ਵਾਹਿਗੁਰੂ ਵਿੱਚ ਭੇਦ ਹੋਣ ਦੀ ਖਬਰ ਮਿਲ ਗਈ। ਉਦੋਂ ਜਿੰਨੇ ਅਸੀਂ ਵਿਦਿਆਰਥੀ ਨਾਲ ਤਕਰੀਬਨ ਦੋ ਸੌ ਦੀ ਗਿਣਤੀ 'ਚ ਸਾਰੇ ਵਿਦਿਆਰਥੀ ਸਨੇ, ਕੀਰਤਨ ਸਿੱਖਣ ਵਾਲੇ ਛੋਟੇ ਬੱਚੇ, ਭਾਵੇਂ ਪੋਥੀਆਂ ਪ੍ਰਕਾਸ਼ ਕਰਕੇ katha ਸਿੱਖਣ ਵਾਲੇ ਸਾਰੇ ਸਿੰਘ, ਦਾਸ ਨੇ ਉਸ ਵੇਲੇ ਤੱਕਿਆ ਵੀ ਸੱਚਮੁੱਚ ਮਹਿਤੇ ਦੀਆਂ ਮਹਿਤਾ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਦੀਆਂ ਕੰਧਾਂ ਵੀ ਰੋ ਰਹੀਆਂ ਸਨ ਉਸ ਵੇਲੇ। ਉਹ ਜਿਹੜਾ ਇਸ ਤਰ੍ਹਾਂ ਦੀ ਬੈਰਾਗਮਈ ਅਵਸਥਾ ਸਾਰਿਆਂ ਦੇ ਵਿੱਚ ਸੀ। ਭਾਈ ਗੁਰਦਾਸ ਜੀ ਦੇ ਪਾਵਨ ਬਚਨਾਂ ਅਨੁਸਾਰ ਉਹਨਾਂ ਦਾ ਜੀਵਨ ਮਹਾਂਪੁਰਖਾਂ ਦਾ ਢੁਕਦਾ ਸੀ। ਗੁਰਮੁਖ ਪਰ ਉਪਕਾਰੀ ਬਿਰਲਾ ਆਇਆ, ਗੁਰਮੁਖ ਸੁਖ ਫਲ ਪਾਏ ਆਪ ਗਵਾਇਆ, ਗੁਰਮੁਖ ਸਾਖੀ ਸ਼ਬਦ ਸਿੱਖ ਸੁਨਾਇਆ, ਗੁਰਮੁਖ ਸ਼ਬਦ ਵਿਚਾਰ ਸੱਚ ਕਮਾਇਆ, ਸੱਚ ਹਿਰਦੈ ਮੋਹਿ ਸੱਚ ਸੱਚ ਸੁਹਾਇਆ, ਗੁਰਮੁਖ ਜਨਮ ਸਵਾਰ ਜਗਤ ਤਰਾਇਆ।